ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਆਪਾਂ ਬਿਲਕੁਲ ਗਰਾਊਂਡ ਪੱਧਰ ਤੇ ਜਿਹੜਾ ਅੱਜ ਸਰ੍ਹੋਂ ਦੀ ਜਿਹੜੀ ਕਟਾਈ ਕਰਦੇ ਪਏ ਆਪਣੇ ਖੇਤ ਦੇ ਵਿੱਚ, ਤੇ ਸਾਹਮਣੇ ਨਜ਼ਰ ਤੁਹਾਨੂੰ ਆ ਰਿਹਾ ਹੋਵੇਗਾ ਬਾਈ ਸੱਤਾ ਵੀ ਕਟਾਈ ਕਰਦਾ ਪਿਆ ਹੈ। ਹੋਰ ਬਾਈ ਸੱਤੇ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਕਰਦੇ ਸਾਰਿਆਂ ਨੂੰ ਤਾਂ ਮੂੰਹ ਕਰਕੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੇ ਸੱਤਾ ਵੀਰ ਲੱਗਾ ਸੀ ਕਟਾਈ ਕਰਨ ਸਰ੍ਹੋਂ ਦੋਸਤੋ ਜਿਹੜੀ ਆਪਾਂ ਬੀਜੀ ਸੀ। ਅੱਜ ਤਕਰੀਬਨ ਪੰਜਾਬ ਦੇ ਹਰ ਇੱਕ ਕੋਨੇ ਕੋਨੇ ਤੇ ਜਿੱਥੇ ਜਿੱਥੇ ਵੀ ਸਰ੍ਹੋਂ ਦੀ ਬਿਜਾਈ ਹੋਈ ਸੀਗੀ, ਤਕਰੀਬਨ ਕਿਤੇ ਨਾ ਕਿਤੇ ਸਰ੍ਹੋਂ ਦੀ ਜਿਹੜੀ ਕਟਾਈ ਆ, ਵਾਢੀ ਆ, ਉਹ ਸਟਾਰਟ ਹੋ ਚੁੱਕੀ ਆ। ਸੋ ਹਰ ਇੱਕ ਨੇ ਆਪਣੇ ਆਪਣੇ ਲੈਵਲ 'ਤੇ ਦੋਸਤੋ 2 ਕਨਾਲਾਂ ਤੋਂ ਲੈ ਕੇ 4, ਅੱਧੇ ਕਿੱਲੇ ਤੱਕ, 2 ਕਿੱਲੇ ਤੱਕ ਜਿੰਨੀ ਵੀ ਸਰ੍ਹੋਂ ਦੀ ਇਸ ਵਾਰ ਪੈਦਾਵਾਰ ਹੋਈ ਆ, ਬਹੁਤ ਵੱਡੇ ਪੱਧਰ 'ਤੇ ਵੇਖਣ ਦੇ ਵਿੱਚ ਮਿਲੀ ਆ। ਚਾਹੇ ਕਿਸੇ ਨੇ ਕਿੱਲਾ ਲਾਇਆ, ਚਾਹੇ ਕਿਸੇ ਨੇ ਕਨਾਲ ਵਿੱਚ ਬਿਜਾਈ ਕੀਤੀ ਆ। ਬਹੁਤ ਸਮੇਂ ਬਾਅਦ ਜਿਹੜੀ ਇੰਨੀ ਸਰ੍ਹੋਂ ਦੀ ਬਿਜਾਈ ਆ ਇਸ ਵਾਰ ਵੇਖਣ ਦੇ ਵਿੱਚ ਮਿਲੀ ਆ। ਸੋ ਆਪਣਾ ਜਿਹੜਾ ਬੀਜ ਸੀਗਾ ਦੋਸਤੋ, ਇਹ ਹਾਈਓਲਾ ਦਾ ਬੀਜ ਹੈਗਾ, ਕੁਝ ਕੁ ਵਿੱਚ ਪਾਇਨੀਰ ਦਾ ਬੀਜ ਵਿੱਚ ਹੈਗਾ, ਕੁਝ ਕੁ ਜਿਹੜੀ ਹਾਈਓਲਾ ਦਾ ਬੀਜ ਹੈਗਾ। ਸੋ ਦੋਸਤੋ, ਮੇਰਾ ਜਿਹੜਾ ਅੱਜ ਵੀਡੀਓ ਪਾਉਣ ਦਾ ਮਕਸਦ ਇਹੋ ਸੀਗਾ ਵੀ ਅਸੀਂ ਜਿਹੜੀ ਕਟਾਈ ਕਰਦੇ ਪਏ ਸੀਗੇ, ਵੀ ਬਹੁਤ ਕਿਸਾਨ ਭਰਾ ਜਿਹੜੇ ਕਟਾਈ ਕਰ ਚੁੱਕੇ ਹੋਣਗੇ ਅਤੇ ਝਾੜ ਵੀ ਲਈ ਹੋਵੇਗੀ ਉਹਨਾਂ ਨੇ, ਸਰ੍ਹੋਂ ਸਾਂਭ ਸਾਂਭ ਕੇ ਰੱਖ ਵੀ ਲਈ ਹੋਵੇਗੀ। ਸੋ ਜਿੱਦਾਂ ਕਿ ਦੋਸਤੋ ਆਪਾਂ ਨੂੰ ਪਤਾ ਹੈਗਾ ਵੀ ਤਕਰੀਬਨ ਜਿੱਦਾਂ ਹਰ ਇੱਕ ਚੀਜ਼ ਕਾਫੀ ਜ਼ਿਆਦਾ ਮਹਿੰਗੀ ਹੋ ਚੁੱਕੀ ਆ, ਜਿਹੜੀ MSP ਆ ਉਹ ਬਰਾਬਰ ਜਿਹੜਾ ਮੁੱਲ ਨਹੀਂ ਮਿਲਦਾ। ਜਿੰਨੀ ਕੁ ਮਿਹਨਤ ਅਤੇ ਖੇਚਲ ਹੈਗੀ ਆ, ਉਹਦਾ ਜਿਹੜਾ ਬਣਦਾ ਮੁੱਲ ਆ ਆਪਾਂ ਨੂੰ ਨਹੀਂ ਮਿਲਦਾ ਗਾ। MSP ਜਿਹੜੀ ਆਪਣੇ ਪੰਜਾਬ ਦੇ ਵਿੱਚ ਦੇਖੀਏ ਤਾਂ ਤਕਰੀਬਨ 5050 ਰੁਪਏ ਜਿਹੜੀ ਸਮਰਥਨ ਮੁੱਲ ਆ ਬਿਲਕੁਲ ਮਿੱਥਿਆ ਹੋਇਆ ਹੈਗਾ। 4650 ਸੀਗਾ, ਉਸ ਤੋਂ ਬਾਅਦ 400 ਵਿੱਚ ਵਾਧਾ ਕਰਕੇ ਤਕਰੀਬਨ 5050 ਰੁਪਏ ਇਸ ਦੀ MSP ਜਿਹੜੀ ਹੈਗੀ ਆ। ਸੋ ਮੇਰਾ ਦੋਸਤੋ ਕਹਿਣ ਦਾ ਮਤਲਬ ਇਹੋ ਹੈਗਾ ਵੀ ਤਕਰੀਬਨ ਜਿਹੜਾ ਸਰ੍ਹੋਂ ਦਾ ਮੁੱਲ ਏ ਉਹ ਬਾਜ਼ਾਰ ਅਤੇ ਮਾਰਕੀਟ ਨੇ ਤੈਅ ਕਰਨਾ ਹੁੰਦਾ। ਬਾਕੀ ਜਿਹੜੀ ਸਰ੍ਹੋਂ ਦਾ ਤੇਲ ਆ ਉਹਦੇ ਵਿੱਚ ਬਹੁਤ ਜ਼ਿਆਦਾ ਵਾਧਾ ਹੋਵੇਗਾ ਇਸ ਵਾਰ, ਅਤੇ ਜਿਹੜਾ ਸਰ੍ਹੋਂ ਦੇ ਵਿੱਚ ਵਾਧਾ ਤਕਰੀਬਨ ਜ਼ਿਆਦਾ ਨਹੀਂ ਮੈਂ ਕਹੂੰਗਾ, ਤਕਰੀਬਨ ਜਿਹੜਾ ਸਮਰਥਨ ਮੁੱਲ ਆ MSP ਆ ਉਸ ਤੋਂ ਅਕਰੋਸ ਤਾਂ ਨਹੀਂ ਜਾ ਸਕਦਾ ਗਾ, ਪਰ ਥੱਲੇ ਰਵੇਗਾ। ਪਰ ਜਿਹੜੇ ਵੀਰਾਂ ਨੇ ਤੇਲ ਖਰੀਦਣਾ ਹੁੰਦਾ, ਮਤਲਬ ਕਿ ਹਰ ਸਾਲ ਭਰ ਦੇ ਵਿੱਚ ਆਪਾਂ ਨੂੰ ਨੀਡ ਹੁੰਦੀ ਆ ਰਸੋਈ ਦੇ ਵਿੱਚ, ਕਿਚਨ ਦੇ ਵਿੱਚ ਨੋਰਮਲੀ ਆਪਾਂ ਨੂੰ ਸਰਸੋਂ ਦੇ ਤੇਲ ਦੀ ਜਿਹੜੀ ਲੋੜ ਹੁੰਦੀ ਆ। ਕਿਤੇ ਨਾ ਕਿਤੇ ਦੋਸਤੋ ਤੁਸੀਂ ਉਹ ਸਰ੍ਹੋਂ ਆ ਜਿਹੜੀ ਉਹ ਕਿਸਾਨ ਵੀਰਾਂ ਦੇ ਕੋਲੋਂ ਜ਼ਰੂਰ ਖਰੀਦ ਲਿਓ।
ਕਿਉਂਕਿ ਜੇਕਰ ਤੁਸੀਂ ਸਿੱਧੇ ਤੌਰ 'ਤੇ ਕਿਸਾਨਾਂ ਦੇ ਕੋਲੋਂ ਸਰ੍ਹੋਂ ਖਰੀਦੋਗੇ ਤਾਂ ਕਿਤੇ ਨਾ ਕਿਤੇ ਜਿਹੜਾ, ਮੈਂ ਜ਼ਿਆਦਾ ਤਾਂ ਨਹੀਂ ਕਹਿੰਦਾ, ਕੋਈ ਥੋੜ੍ਹਾ ਬਹੁਤਾ ਫਾਇਦਾ ਪ੍ਰੋਫਿਟ ਕਿਸਾਨ ਭਰਾਵਾਂ ਨੂੰ ਵੀ ਹੋ ਜਾਏਗਾ ਅਤੇ ਬਾਕੀ ਤੁਹਾਨੂੰ ਵੀ ਕਿਤੇ ਨਾ ਕਿਤੇ ਜਿਹੜਾ ਰਗੜਾ ਨਾ ਵੱਜੂਗਾ। ਅਕਸਰ ਜਿਨ੍ਹਾਂ ਨੇ ਸਰ੍ਹੋਂ ਬੀਜੀ ਆ, ਉਹਨਾਂ ਦਾ ਆਪਣੇ ਖਾਣ ਜੋਗਾ ਜਿਹੜਾ ਤੇਲ ਰੱਖ ਲੈਣਾ ਹੈਗਾ। ਬਾਕੀ ਜਿਨ੍ਹਾਂ ਨੇ ਕੋਈ ਵਾਸਤਾ ਨਹੀਂ ਹੈਗਾ ਗਾ ਜ਼ਮੀਨ ਦੇ ਨਾਲ, ਐਗਰੀਕਲਚਰ ਦੇ ਨਾਲ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਜਿਹੜੀ ਲੋੜ ਸਰ੍ਹੋਂ ਦੀ ਤੇਲ ਦੀ ਪੈਂਦੀ ਪੈਂਦੀ ਆ ਰੋਜ਼ ਮਰਿਆਦਾ ਦੀ ਜ਼ਿੰਦਗੀ ਦੇ ਵਿੱਚ, ਰਸੋਈ ਦੇ ਵਿੱਚ, ਕਿਚਨ ਦੇ ਵਿੱਚ, ਸਬਜ਼ੀ ਦੇ ਵਿੱਚ, ਹਰ ਇੱਕ ਥਾਂ 'ਤੇ ਆਪਾਂ ਨੂੰ ਲੋੜ ਹੁੰਦੀ ਆ। ਸੋ ਮੇਰਾ ਕਹਿਣ ਦਾ ਮਤਲਬ ਇਹੋ ਹੈਗਾ ਵੀ ਤੁਸੀਂ ਉਹਨਾਂ ਕਿਸਾਨ ਵੀਰਾਂ ਤੋਂ ਜਿਹੜੀ ਸਰ੍ਹੋਂ ਖਰੀਦ ਲਿਓ ਇਸ ਵਾਰ, ਕਿਉਂਕਿ ਤੇਲ ਜਿਹੜਾ ਸਰ੍ਹੋਂ ਦਾ ਬਹੁਤ ਜ਼ਿਆਦਾ ਹੋ ਸਕਦਾ ਵੀ 200 ਤੋਂ ਪਾਰ ਮਿਲੇ। ਤਕਰੀਬਨ ਹੁਣ ਵੀ 180 85 ਦੇ ਨੇੜੇ ਤੇੜੇ ਹੈਗਾ ਤੇਲ ਸਰ੍ਹੋਂ ਦਾ, 1 ਲੀਟਰ ਗੱਲ ਕਰੀਏ ਤਾਂ ਉਹਦੇ ਵਿੱਚ ਵੀ ਜੇਕਰ ਆਪਾਂ ਦੇਖੀਏ ਤਾਂ ਬਹੁਤ ਜ਼ਿਆਦਾ ਮਿਲਾਵਟ ਹੁੰਦੀ ਆ, ਜਿਵੇਂ ਕਿ ਰਿਫਾਇੰਡ ਦੀ ਮਿਲਾਵਟ ਹੋ ਗਈ, ਹੋਰ ਅਦਰ ਮਤਲਬ ਕਿ ਕੈਮੀਕਲ ਉਹਦੇ ਵਿੱਚ ਜਿਹੜੇ ਮਿਲਾ ਕੇ ਦੋਸਤੋ ਹਰ ਇੱਕ ਚੀਜ਼ ਤਿਆਰ ਕੀਤੀ ਜਾਂਦੀ ਹੈ, ਚਾਹੇ ਡਾਲਡਾ ਘਿਓ ਹੋਵੇ, ਚਾਹੇ ਦਸੌਰੀ ਘਿਓ ਆਪਾਂ ਮੁੱਲ ਖਰੀਦ ਰਹੇ ਹਾਂ, ਚਾਹੇ ਆਪਾਂ ਸਰ੍ਹੋਂ ਦਾ ਤੇਲ ਖਰੀਦ ਰਹੇ ਹਾਂ। ਅਤੇ ਮਿਲਾਵਟ ਵਾਲੀ ਚੀਜ਼ ਤੋਂ ਬਚਣ ਦੇ ਲਈ ਦੋਸਤੋ ਤੁਸੀਂ ਜਿਹੜਾ ਸਿੱਧਾ ਕਿਸਾਨਾਂ ਦੇ ਕੋਲੋਂ ਸਰ੍ਹੋਂ ਖਰੀਦੋ। ਬੇਸ਼ੱਕ ਜਿਹੜਾ ਮੁੱਲ ਆ ਦੋਸਤੋ ਹੋ ਸਕਦਾ ਵੀ ਪੰਜਾਬ ਦੇ ਵਿੱਚ MSP ਦੇ ਹਿਸਾਬ ਦੇ ਨਾਲ 4500 ਤੱਕ, 4800 ਤੱਕ, 4700 ਤੱਕ ਚੱਲੇ। ਹਾਂ, ਹੱਦ 5000 ਦੀ ਵੀ ਤੁਸੀਂ ਖਰੀਦ ਲਓਗੇ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ ਗੀ। ਤਕਰੀਬਨ ਗੌਰਮੈਂਟ ਨੇ ਹੋ ਸਕਦਾ ਵੀ ਇੰਨਾ ਰੇਟ ਨਾ ਦੇਵੇ। ਅਤੇ ਬਾਕੀ ਤੁਸੀਂ ਜੇਕਰ 5000 ਦੀ ਵੀ ਕੁਇੰਟਲ ਖਰੀਦਦੇ ਹੋ ਤਾਂ ਇਹਦੇ ਵਿੱਚ ਤੀਜੇ ਹਿੱਸੇ ਦਾ ਜਿਹੜਾ ਤੇਲ ਨਿਕਲ ਆਉਂਦਾ, ਤਕਰੀਬਨ 33 ਕਿੱਲੋ, 33.5 ਕਿੱਲੋ ਤੁਸੀਂ ਤੇਲ ਸਰ੍ਹੋਂ ਦਾ ਮੰਨ ਕੇ ਚੱਲੋ ਵੀ ਇਸ ਦੇ ਵਿੱਚ ਨਿਕਲ ਆਉਂਦਾ, ਅਤੇ ਫਾਇਦਾ ਤੁਹਾਨੂੰ ਹੋ ਜਾਣਾ ਤਕਰੀਬਨ 1500 ਤੋਂ 2000 ਦਾ ਫਾਇਦਾ ਵੀ ਤਕਰੀਬਨ ਹੋ ਜਾਊਗਾ। ਜੇਕਰ ਤੁਸੀਂ 30 33 ਲੀਟਰ ਤੁਸੀਂ ਜੇਕਰ ਮਾਰਕੀਟ ਦੇ ਵਿੱਚੋਂ ਲੈਂਦੇ ਹੋ ਤਾਂ ਆਪਾਂ ਨੂੰ ਪਤਾ ਵੀ 6600 ਤੋਂ ਲੈ ਕੇ 7000 ਤੱਕ ਜਿਹੜੀ ਇਸ ਦੀ ਮਾਤਰਾ ਬਣ ਜਾਣੀ ਆ ਪੈਸੇ ਦੀ, ਇੰਨਾ ਪੈਸਾ ਤੁਹਾਨੂੰ ਪੇ ਕਰਨਾ ਪਊਗਾ। ਅਤੇ ਇੱਥੋਂ ਜੇਕਰ ਤੁਸੀਂ 5000 ਰੁਪਈਆ ਦਾ ਖਰੀਦ ਲੈਂਦੇ ਹੋ ਵੀ ਤੁਹਾਨੂੰ ਪਤਾ ਵੀ ਮੋਟੇ ਤੌਰ 'ਤੇ 1500 ਤੋਂ 2000 ਰੁਪਈਆ ਦਾ ਤੁਹਾਨੂੰ ਫਾਇਦਾ ਹੋਵੇਗਾ। ਜਿਹੜੇ ਕਿਸਾਨ ਵੀਰ ਨਹੀਂ ਹਨ ਜਾਂ ਕਿਸਾਨ ਕਿਸਾਨੀ ਤੋਂ ਪਰਾਂ ਹੋਰ ਆਪਣਾ ਪ੍ਰੋਫੈਸ਼ਨ ਉਹਨਾਂ ਦਾ, ਉਹਨਾਂ ਵੀ ਅਕਸਰ ਮੈਂ ਜਿੱਦਾਂ ਪਹਿਲਾਂ ਵੀ ਜ਼ਿਕਰ ਕਰਤਾ ਵੀ ਤੇਲ ਦੀ ਕਿਤੇ ਨਾ ਕਿਤੇ ਲੋੜ ਰਹਿੰਦੀ ਆ। ਸੋ ਬਾਕੀ ਜਿਹੜੇ ਕਿਸਾਨਾਂ ਨੇ ਨਹੀਂ ਬੀਜੀ ਗੀ, ਉਹ ਕਿਸਾਨਾਂ ਤੋਂ ਕਿਸਾਨ ਵੀਰ ਵੀ ਖਰੀਦ ਕੇ ਰੱਖ ਲਿਓ, ਸੁਕਾ ਲਿਓ, ਬਾਅਦ 'ਚ ਕੋਹਲੂ 'ਤੇ ਜਾ ਕੇ ਜਿਹੜੇ ਜਿਹੜੇ ਹਿਸਾਬ ਨਾਲ ਤੁਹਾਨੂੰ ਲੋੜ ਹੋਣੀ ਆ ਉਸ ਉਸ ਹਿਸਾਬ ਨਾਲ ਤੁਸੀਂ ਲਿਜਾ ਕੇ ਆਪਦਾ ਤੇਲ ਕਢਵਾ ਸਕਦੇ ਹੋ। ਜਿਹਦੇ ਨਾਲ ਕੀ ਹੋਵੇਗਾ, ਇੱਕ ਤਾਂ ਪਿਓਰਿਟੀ ਤੁਹਾਨੂੰ ਤੇਲ ਦੇ ਵਿੱਚ ਸਰਸੋਂ ਆਇਲ ਦੀ ਜਿਹੜੀ ਆ, ਮਸਟਰਡ ਆਇਲ ਆ, ਜਿਹੜਾ ਸਰ੍ਹੋਂ ਦਾ ਤੇਲ ਆ, ਉਹਦੇ ਵਿੱਚ ਪਿਓਰਿਟੀ ਜਿਹੜੀ ਆ ਤੁਹਾਨੂੰ 100% ਮਿਲ ਜਾਵੇਗੀ। ਅਤੇ ਇੱਕ ਦੋਸਤੋ ਜਿਹੜਾ ਤੁਹਾਡੀ ਜੇਬ 'ਤੇ ਜ਼ਿਆਦਾ ਭਾਰ ਨਹੀਂ ਪੈਂਦਾ। ਸੋ ਅੱਜ ਮੇਰਾ ਜਿਹੜਾ ਵੀਡੀਓ ਬਣਾਉਣ ਦਾ ਥੋੜ੍ਹਾ ਜਿਹਾ ਮਕਸਦ ਇਹੋ ਹੀ ਸੀਗਾ। ਆਪਾਂ ਤਕਰੀਬਨ ਜਿਹੜੀ ਆ 3 ਤੋਂ 4 ਕਨਾਲਾਂ ਜਿਹੜੀ ਜਗ੍ਹਾ ਹੈਗੀ ਆਪਣੀ, ਜਿਹੜੀ ਆ ਸਰ੍ਹੋਂ ਆਪਾਂ ਬਿਜਾਈ ਕੀਤੀ ਸੀ, ਤਕਰੀਬਨ ਆਪਾਂ ਨੂੰ ਘਰੇ ਖਾਣ ਪੀਣ 'ਤੇ ਤੇਲ ਜਿਹੜਾ ਖੁੱਲ੍ਹਾ ਮੁੱਕਦਾ ਨਹੀਂ ਹੁੰਦਾ ਗਾ, ਜੇਕਰ ਆਪਾਂ ਇੰਨੀ ਕੁ ਖੇਤੀ ਕਰ ਲੈਂਦੇ ਹਰ ਸਾਲ। ਅਤੇ ਉਹਦੇ ਵਿੱਚੋਂ ਕੀ ਹੁੰਦਾ ਵੀ ਇੱਕ ਖਲ ਵੀ ਜਿਹੜੀ ਆ ਪਸ਼ੂਆਂ ਦੇ ਲਈ, ਉਹ ਖਲ ਵੀ ਵਧੀਆ ਨਿਕਲ ਆਉਂਦੀ ਆ, ਕੌੜੀ ਖਲ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸਰ੍ਹੋਂ ਦੀ ਖਲ, ਉਹ ਵੀ ਨਿਕਲ ਆਉਂਦੀ ਵਧੀਆ ਚੰਗੀ ਮਾਤਰਾ ਵਿੱਚ। ਉਹ ਵੀ ਕਿਤੇ ਨਾ ਕਿਤੇ ਪਸ਼ੂਆਂ ਦੀ ਫੀਡ ਦੇ ਵਿੱਚ ਵਰਤੋਂ ਵਿੱਚ ਆਪਾਂ ਲਿਆ ਸਕਦੇ ਹਾਂ।
ਤੇ ਡਬਲ ਫਾਇਦਾ ਦੋਸਤੋ ਜੇਕਰ ਆਪਦੀ ਬਿਜਾਈ ਕੀਤੀ ਆ। ਪਰ ਜੇਕਰ ਤੁਸੀਂ ਆਪਣੀ ਬਿਜਾਈ ਨਹੀਂ ਵੀ ਕੀਤੀ ਤੇ ਤੁਸੀਂ ਕਿਸਾਨਾਂ ਤੋਂ, ਉਹਨਾਂ ਵੀਰ ਭਰਾਵਾਂ ਤੋਂ ਲੈ ਲਓ ਜਿਨ੍ਹਾਂ ਨੇ ਚੀਜ਼ ਬੀਜੀ ਹੋਈ ਆ ਜਾਂ ਬਿਜਾਈ ਕੀਤੀ ਹੋਈ ਆ। ਕਿਤੇ ਨਾ ਕਿਤੇ ਦੋਸਤੋ ਜਿਹੜਾ ਮੈਂ ਪਹਿਲਾਂ ਜ਼ਿਕਰ ਕਰ ਦਿੱਤਾ, ਸਰ੍ਹੋਂ ਦਾ ਮੁੱਲ ਬਾਜ਼ਾਰ ਨੇ ਤੈਅ ਕਰਨਾ ਹੁੰਦਾ ਹੈ। ਬਾਕੀ ਜਿਹੜੇ ਤੇਲ ਨੇ ਸਰ੍ਹੋਂ ਦੇ ਉਹ ਵਧਣਗੇ ਵਧਣਗੇ, ਬਾਕੀ ਸਰ੍ਹੋਂ ਆਪ ਵਧੇ ਚਾਹੇ ਨਾ ਵਧੇ ਉਹ ਗੱਲ ਵੱਖਰੀ, ਪਰ ਸਰ੍ਹੋਂ ਦੇ ਤੇਲ ਆ 200 ਤੋਂ ਪਾਰ ਵੀ ਹੋਣ ਦੀ ਜਿਹੜੀ ਉਮੀਦ ਹੈਗੀ ਆ। ਇਸ ਕਰਕੇ ਤੁਸੀਂ ਜ਼ਰੂਰ ਧਿਆਨ ਦੇਵੋ, ਵੀਡੀਓ ਚੰਗੀ ਲੱਗੇ ਤੇ ਇਹਨੂੰ ਅੱਗੇ ਹੋਰਾਂ ਤੱਕ ਜਿਹੜੀ ਤੁਸੀਂ ਸ਼ੇਅਰ ਵੀ ਜ਼ਰੂਰ ਕਰ ਦਿਓ, ਆਪਣਾ ਫਰਜ਼ ਸਮਝ ਕੇ, ਆਪਣੀ ਕਿਸਾਨੀ ਦਾ ਫਰਜ਼ ਸਮਝ ਕੇ, ਕਿਉਂਕਿ ਲੁੱਟ ਖਸੁੱਟ ਤੋਂ ਜਿਹੜਾ ਬਚਿਆ ਜਾਵੇ। ਕਿਉਂਕਿ ਐਕਚੁਅਲ ਵਿੱਚ ਆਪਾਂ ਚੀਜ਼ ਵੇਚ ਕੇ, ਆਪਣੀ ਸਰ੍ਹੋਂ ਹੱਥੀਂ ਕੱਢ ਕੇ ਵੇਚ ਕੇ ਮਾਰਕੀਟ ਦੇ ਵਿੱਚ ਫਿਰ ਸਾਲ ਭਰ ਮੁੱਲ ਤੇਲ ਲੈਣ ਨਾਲੋਂ ਚੰਗਾ ਹੈਗਾ ਪਹਿਲਾਂ ਆਪਾਂ ਲੋੜ ਦੀ ਜਿਹੜੀ ਆ ਸਰ੍ਹੋਂ ਆ, ਜਿੰਨਾ ਤੇਲ ਆਪਾਂ ਨੂੰ ਘਰੇ ਵਾਰਾ ਖਾਂਦਾ ਉਹ ਆਪਾਂ ਆਪਣੀ ਜ਼ਰੂਰ ਘਰੇ ਰੱਖ ਲਈਏ। ਉਸ ਤੋਂ ਬਾਅਦ ਜੇਕਰ ਆਪਣੇ ਭੈਣ ਭਰਾ ਕੋਈ ਵੀ ਹਨ ਉਹਨਾਂ ਨੂੰ ਆਪਾਂ ਮੁੱਲ ਵੀ ਵੇਚ ਸਕਦੇ ਹਾਂ, ਕਿਉਂਕਿ ਉਹਨਾਂ ਦਾ ਵੀ ਕਿਤੇ ਨਾ ਕਿਤੇ ਫਾਇਦਾ ਹੋ ਜਾਵੇ। ਅਤੇ ਜਿਹੜੇ ਵੀਰ ਆ ਸਰ੍ਹੋਂ ਖਰੀਦਣੀ ਚਾਹੁੰਦੇ ਹੋਣ ਉਹ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਕਿਸਾਨ ਭਰਾਵਾਂ ਤੋਂ ਜਿਹੜੀ ਆ ਰੇਟ ਦੇ ਹਿਸਾਬ ਨਾਲ ਲੈ ਕੇ ਰੱਖ ਲਵੋ। ਪੰਜਾਬ ਦੇ ਵਿੱਚ ਜਿਹੜਾ ਬਿਲਕੁਲ ਰੇਟ ਵਧਣ ਦੇ ਕੋਈ ਜ਼ਿਆਦਾ ਅਸਾਰ ਨਹੀਂ ਹੈਗੇ ਗੇ। ਬਾਕੀ ਜੇਕਰ ਪੰਜਾਬ ਤੋਂ ਬਾਅਦ ਬਾਹਰ ਦੀ ਆਪਾਂ ਗੱਲ ਕਰੀਏ, ਰਾਜਸਥਾਨ, ਕੋਟਾ, ਬੂੰਦੀ, ਰਾਏ ਸਿੰਘ ਨਗਰ ਅਤੇ ਕਰਨਪੁਰ, ਦਿੱਲੀ, ਝਾਂਸੀ, ਆਗਰਾ ਅਤੇ ਹੋਰ ਵੀ ਜੇਕਰ MP ਦੇ ਵਿੱਚ ਹਰਿਆਣੇ ਦੀ ਆਪਾਂ ਗੱਲ ਕਰੀਏ ਤਾਂ ਤਕਰੀਬਨ ਉਹਨਾਂ ਸਟੇਟਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਤੇਲ ਆ, ਸਰ੍ਹੋਂ ਹੈਗੀ ਆ, ਤਕਰੀਬਨ 6500 ਪਲੱਸ ਚੱਲਣ ਡਈ ਆ। ਕਿਤੇ 7000 ਵੀ ਚੱਲਣ ਡਈ, ਕਿਤੇ 7200 ਵੀ ਚੱਲਣ ਡਈ ਆ, 7500 ਤੋਂ ਲੈ ਕੇ 8000 ਤੱਕ ਵੀ ਰੇਟ ਹੈਗੇ ਨੇ। ਹਰ ਹਰ ਇੱਕ ਮੰਡੀ ਦਾ ਵੱਖੋ ਵੱਖਰਾ ਜਿਹੜਾ ਫਰਕ ਹੈਗਾ। ਪਰ ਜੇ ਇਸ ਵਾਰ ਸਰ੍ਹੋਂ ਦਾ ਮੁੱਲ ਦੋਸਤੋ ਬਿਲਕੁਲ ਜਿਹੜਾ ਜੈਨੂਅਨ ਬਿਲਕੁਲ ਮੁੱਲ ਚਾਹੀਦਾ ਉਹ ਨਾ ਮਿਲਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਨੇ ਜਿਹੜੀ ਜਿਹੜੀ ਥੋੜ੍ਹੀ ਥੋੜ੍ਹੀ ਬੀਜਣੀ ਸ਼ੁਰੂ ਕੀਤੀ ਸੀਗੀ, ਹੋ ਸਕਦਾ ਵੀ ਉਹ ਵੀ ਕਿਤੇ ਨਾ ਕਿਤੇ ਬੀਜਣੀ ਬੰਦ ਕਰ ਦੇਣ। ਸੋ ਜਿਹੜਾ ਘੱਟੋ ਘੱਟ ਵੀ ਆਪਣੇ ਪੰਜਾਬ ਦੇ ਵਿੱਚ ਵੀ ਤਕਰੀਬਨ 6500 ਤੋਂ ਉੱਪਰ ਜਿਹੜਾ ਰੇਟ ਚਾਹੀਦਾ ਸੀਗਾ ਨੋਰਮਲੀ ਆਪਾਂ ਦੇਖੀਏ ਤਾਂ ਇਸ ਵਾਰ ਆਪਾਂ ਨੂੰ ਜਿਹੜਾ ਰੇਟ ਆ ਕੋਈ ਮੈਨੂੰ ਲੱਗਦਾ ਨਹੀਂ ਵੀ ਰੇਟ ਵੱਧ ਮਿਲੇ। ਪਰ ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ ਵੀ ਜਿਹੜੀ ਜਿਹੜੀ ਸਟੇਟ ਤੋਂ ਵੀ ਤੁਸੀਂ ਬਿਲੋਂਗ ਕਰਦੇ ਹੋ ਉੱਥੇ ਉੱਥੇ ਕੀ ਰੇਟ ਚੱਲ ਰਿਹਾ, ਸੋ ਉਹਦੇ ਬਾਰੇ ਤੁਸੀਂ ਜ਼ਰੂਰ ਚਾਨਣਾ ਪਾ ਦਿਓ। ਬਾਕੀ ਅਸੀਂ ਦੋਸਤੋ ਸਰ੍ਹੋਂ ਵੱਢਣੀ ਹੈ ਜੇ, ਅਤੇ ਸੋਚਿਆ ਵੀ ਥੋੜ੍ਹੀਆਂ ਜਿਹੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕੀਤੀਆਂ ਜਾਣ। ਵੀਡੀਓ ਚੰਗੀ ਲੱਗੇ ਤੇ ਭੈਣ ਭਰਾਵਾਂ ਤੱਕ ਅੱਗੇ ਜਿਹੜੀ ਸ਼ੇਅਰ ਜ਼ਰੂਰ ਕਰ ਦਿਓ। ਅਤੇ ਹੋਰ ਸੱਤੇ ਭਾਊ ਠੀਕ ਠਾਕ ਫਿਰ?
ਠੀਕ ਹੈ, ਬਹੁਤ ਵਧੀਆ, ਸਤਿ ਸ਼੍ਰੀ ਅਕਾਲ।
ਅਤੇ ਕਿਵੇਂ ਫਿਰ ਸਰ੍ਹੋਂ ਕੋਈ ਜ਼ਿਆਦਾ ਗਰਮੀ ਤਾਂ ਨਹੀਂ ਲੱਗ ਰਹੀ?
ਨਹੀਂ ਨਹੀਂ, ਬਹੁਤ ਠੀਕ ਹੈ।
ਠੀਕ ਹੈ ਜੀ, ਠੀਕ ਆ, ਠੀਕ ਆ।
ਠੀਕ।
ਸੋ ਦੋਸਤੋ ਅਸੀਂ ਵੱਢ ਲੈਂਦੇ ਹਾਂ ਸਰ੍ਹੋਂ, ਅਤੇ ਤੁਸੀਂ ਵੀਡੀਓ ਵੇਖ ਲਿਓ, ਹੋਰਾਂ ਭੈਣ ਭਰਾਵਾਂ ਤੱਕ ਸ਼ੇਅਰ ਵੀ ਕਰ ਦਿਓ ਚੰਗੀ ਲੱਗੇ, ਅਤੇ ਕਮੈਂਟ ਆਪਣੀ ਰਾਏ ਦੇਣੀ ਨਾ ਭੁੱਲਿਓ, ਅਤੇ ਚੈਨਲ ਆਪਣੇ ਨੂੰ ਜ਼ਰੂਰ ਜਿਹੜਾ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਪ੍ਰੈਸ ਵੀ ਕਰ ਲਿਓ ਤਾਂ ਜੋ ਦੋਸਤੋ ਨਵੀਆਂ ਵੀਡੀਓ ਵੀ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ।